ਹੈਗਾ ਤੇ ਸ਼ਾਮਾਂ ਨੂੰ ਸੱਤ ਤੋਂ ਅੱਠ ਦੀਵਾਨ ਲੱਗਿਆ ਕਰਨੇ ਨੇ, ਪਹੁੰਚਿਆ ਕਰੋ, ਉਦੋਂ ਜਾਗਰਤੀ ਮਿਲਣੀ ਹੈ, ਇਤਿਹਾਸ ਪਤਾ ਲੱਗਣਾ ਹੈ ਕੀ ਇਤਿਹਾਸ ਹੈ ਪੰਜਾਬੀਆਂ ਦਾ।
ਜਿਵੇਂ ਜਿਵੇਂ ਨਗਰ ਕੌਂਸਲ ਚੋਣਾਂ ਦਾ ਦਿਨ ਨੇੜੇ ਆ ਰਿਹਾ ਹੈ, ਉਵੇਂ ਉਵੇਂ ਹੀ ਸਿਆਸੀ ਮਾਹੌਲ ਗਰਮ ਹੁੰਦਾ ਜਾ ਰਿਹਾ ਹੈ। ਜੇਕਰ ਗੱਲ ਮੌਜੂਦਾ ਹਾਲਾਤਾਂ ਦੀ ਕਰੀਏ ਤਾਂ ਬਿਲਗਾ ਵਿਖੇ ਸਿਆਸਤ ਬਿਲਕੁਲ ਗਰਮਾ ਗਈ ਹੈ ਅਤੇ ਸਿਆਸੀ ਪਾਰਟੀਆਂ ਵੱਲੋਂ ਆਪਣੀ ਜਿੱਤ ਪੱਕੀ ਕਰਨ ਲਈ ਹਰ ਇੱਕ ਢੰਗ ਤਰੀਕਾ ਅਪਣਾਇਆ ਜਾ ਰਿਹਾ ਹੈ। ਜਿੱਥੇ ਪਿਛਲੇ ਦਿਨੀ ਦੋ ਉਮੀਦਵਾਰਾਂ ਦੇ ਕਾਗਜ਼ ਰੱਦ ਹੋਣ ਤੋਂ ਬਾਅਦ ਅਕਾਲੀ ਦਲ ਜਾਂ ਇਹ ਕਹੀਏ ਸੁਧਾਰ ਲਹਿਰ ਦੇ ਆਗੂਆਂ, ਕਾਂਗਰਸ ਪਾਰਟੀ ਅਤੇ ਸਹਿਯੋਗੀ ਪਾਰਟੀਆਂ ਵੱਲੋਂ ਪੂਰਾ ਜ਼ੋਰ ਲਾ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ। ਉੱਥੇ ਹੀ ਧਰਨਾ ਪ੍ਰਦਰਸ਼ਨ ਵਿੱਚ ਸ਼ਾਮਿਲ ਕੁਝ ਵਿਅਕਤੀਆਂ ਤੇ ਵੀ ਉਂਗਲੀਆਂ ਉੱਠਣ ਲੱਗੀਆਂ ਹਨ ਅਤੇ ਧਰਨਾ ਪ੍ਰਦਰਸ਼ਨ ਵਿੱਚ ਸ਼ਾਮਿਲ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਵੀ ਸਿਆਸਤ ਦੀ ਲਪੇਟ ਵਿੱਚ ਆਉਂਦੇ ਦਿਖ ਰਹੇ ਹਨ। ਜੇਕਰ ਗੱਲ ਅਕਾਲੀ ਦਲ ਅਤੇ ਕਾਂਗਰਸ ਦੀ ਕਰੀਏ ਤਾਂ ਇਹਨਾਂ ਨੂੰ ਵੀ ਅੱਕ ਚੱਬਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਜਿੱਥੇ ਪੱਚੀ ਸਾਲ ਰਾਜ ਕਰਨ ਦਾ ਦਾਅਵਾ ਕਰਨ ਵਾਲੇ ਅਕਾਲੀ ਦਲ ਦੇ ਨੁਮਾਇੰਦੇ ਅੱਜ ਬਿਲਗਾ ਵਿੱਚ ਸਿਰਫ ਚਾਰ ਕੁ ਦੇ ਕਰੀਬ ਸੀਟਾਂ ਤੇ ਇਲੈਕਸ਼ਨ ਲੜ ਰਹੇ ਹਨ, ਉੱਥੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪਣੇ ਉਮੀਦਵਾਰ ਖੜਾ ਕਰਨ ਦੇ ਦਾਅਵੇ ਕਰਨ ਵਾਲੀ ਕਾਂਗਰਸ ਪਾਰਟੀ ਦੇ ਆਗੂਆਂ ਨੂੰ ਅਕਾਲੀ ਦਲ ਨਾਲ ਹੱਥ ਮਿਲਾਉਣ ਲਈ ਮਜਬੂਰ ਹੋਣਾ ਪੈ ਗਿਆ ਹੈ। ਬੇਸ਼ੱਕ ਅਕਾਲੀ ਦਲ, ਕਾਂਗਰਸ, ਬਸਪਾ ਅਤੇ ਹੋਰ ਕੁਝ ਛੋਟੀਆਂ ਪਾਰਟੀਆਂ ਇੱਕ ਥਾਂ ਇਕੱਠੀਆਂ ਚੋਣ ਲੜ ਰਹੀਆਂ ਹਨ, ਪਰ ਫਿਰ ਵੀ ਇਹਨਾਂ ਦੇ ਵਿੱਚ ਨਮੋਸ਼ੀ ਛਾਈ ਹੋਈ ਹੈ। ਉੱਥੇ ਹੀ ਸੱਤਾਧਾਰੀ ਪਾਰਟੀ ਦੇ ਆਗੂਆਂ ਦੇ ਚਿਹਰਿਆਂ ਤੇ ਰੌਣਕ ਦਿਖ ਰਹੀ ਹੈ, ਜੋ ਕਿ ਆਉਣ ਵਾਲੇ ਸਮੇਂ ਲਈ ਸ਼ੁਭ ਸੰਕੇਤ ਹਨ।
ਹਾਂਜੀ ਐਮਐਲਏ ਜੀ, ਅੱਜ ਤੁਸੀਂ ਬਿਲਗੇ ਦੇ ਵਿੱਚ ਚੋਣਾਂ ਨੂੰ ਲੈ ਕੇ ਡੋਰ ਟੂ ਡੋਰ ਕਰ ਰਹੇ ਹੋ।
ਜੀ।
ਅਹ ਵਿਰੋਧੀ ਧਿਰ ਵੱਲੋਂ ਪਿਛਲੇ ਦਿਨ ਜਿਹੜਾ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਕੀਤੀ ਆ ਮਦਦ ਲੈਣ ਲਈ, ਅਹ ਚੋਣਾਂ ਦੇ ਹਦਾਇਤਾਂ ਨੂੰ ਲੈ ਕੇ ਮੇਰੇ ਖਿਆਲ ਨਾਲ ਉਲਟ ਹੈ, ਇਹਦੇ ਬਾਰੇ ਤੁਸੀਂ ਕੀ?
ਹੂੰ ਅ, ਬਿਲਕੁਲ ਜੀ, ਇਹ ਅ, ਕੀ ਕਿਹਾ ਜਾਵੇ ਹੁਣ ਤਾਂ, ਮਤਲਬ ਕੁਝ ਕਹਿਣ ਲਈ ਆਪ ਇਹਨਾਂ ਨੂੰ ਇੰਨੀ ਸਮਝ ਨਹੀਂ ਆਈ ਕਿ ਤੁਹਾਡੀਆਂ ਇਹਨਾਂ ਹਰਕਤਾਂ ਨੇ ਅਕਾਲੀ ਦਲ ਨੂੰ ਖਤਮ ਕਰ ਦਿੱਤਾ। ਪੰਜਾਬ ਦੇ ਪਲੇਟਫਾਰਮ ਤੋਂ ਅਕਾਲੀ ਦਲ ਖਤਮ ਹੋ ਗਿਆ, ਹਾਸ਼ੀਏ ਤੇ ਚਲ ਗਿਆ, ਜੇ ਕੁਝ ਮਾੜਾ ਮੋਟਾ ਬਚਿਆ। ਉਹਦੇ ਬਾਵਜੂਦ ਇਹਨਾਂ ਦੀਆਂ ਹਰਕਤਾਂ ਬੰਦ ਨਹੀਂ ਹੋਈਆਂ ਕਿ ਗੁਰੂ ਘਰਾਂ ਦਾ ਫਾਇਦਾ ਉਠਾਉਣਾ, ਗੁਰੂ ਘਰਾਂ ਦੇ ਵਿੱਚ ਜਾ ਕੇ ਤੁਸੀਂ ਇੱਕ ਪਾਰਟੀ ਵਾਸਤੇ ਅਨਾਉਂਸਮੈਂਟ ਕਰਨੀ, ਗੁਰੂ ਘਰ ਦੇ ਲੰਗਰ ਦੇ ਨਾਲ ਧਰਨੇ 'ਚ ਬੈਠੇ ਲੋਕਾਂ ਨੂੰ ਖਾਣਾ ਖਵਾਉਣਾ, ਇਹ ਅਕਿਰਤ ਘਣਤਾ ਆ ਜਿਹੜੀ ਮੈਂ ਇਹ ਸਮਝਦੀ ਹਾਂ ਕਿ ਵੀ ਇਹ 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 ਧਰਮ ਦੇ ਨੇੜੇ ਤੇੜੇ ਵੀ ਹੈ ਨਹੀਂ। ਇਹ ਸਿਰਫ ਤੇ ਸਿਰਫ ਇੱਕ ਇਹਨਾਂ ਨੇ ਚੋਲਾ ਪਾਇਆ ਹੋਇਆ ਉੱਪਰ ਦੀ ਜਿਹੜਾ ਇਹ ਉਹਦੇ ਨਾਲ ਮਤਲਬ ਅੱਗੇ ਨਾਲੋਂ ਵੀ ਵੱਧ। ਤੁਸੀਂ ਤੁਸੀਂ ਦੇਖੋ, ਹਜੇ ਤਾਜ਼ਾ ਤਾਜ਼ਾ ਸਭ ਕੁਝ ਤੁਹਾਡੇ ਨਾਲ ਹੋ ਰਿਹਾ, ਹਜੇ ਤੁਸੀਂ ਸਜ਼ਾਵਾਂ ਭੁਗਤਦੇ ਆ, ਹਜੇ ਤੁਹਾਨੂੰ ਸੇਵਾ ਲੱਗੀਆਂ ਹੋਈਆਂ, ਤੁਹਾਨੂੰ ਸਜ਼ਾ ਲੱਗੀ ਹੋਈ, ਅਜੇ ਤਖਤੀਆਂ ਤੁਹਾਡੇ ਗਲਾਂ ਦੇ ਵਿੱਚੋਂ ਉਤਰੀਆਂ ਨਹੀਂ, ਉਹਦੇ ਤੇ ਨਾਲ ਹੀ ਦੁਬਾਰਾ ਫੇਰ ਉਹੀ ਕੰਮ ਸ਼ੁਰੂ ਕਰ ਦਿੱਤਾ। ਇਹ ਇਕੱਲਾ ਇੱਥੇ ਹੀ ਨਹੀਂ ਹੈ, ਮੈਂ ਨਕੋਦਰ ਦੇ ਵਿੱਚ ਸਾਡੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ ਆ, ਮੈਂ ਪਿਛਲੇ ਤਿੰਨ ਸਾਲ ਤੋਂ ਉੱਥੇ ਪਾਬੰਦੀ ਦੇ ਨਾਲ ਇਹ ਕੰਮ ਬੰਦ ਕੀਤਾ ਹੋਇਆ ਕਿ ਕੋਈ ਵੀ ਪੋਲੀਟੀਕਲ ਪਾਰਟੀ ਉੱਥੇ ਜਾ ਕੇ ਲੰਗਰ ਬਣਵਾ ਕੇ ਨਹੀਂ ਛਕੂਗੀ। ਉਹ ਲੋਕਾਂ ਦਾ ਤਿਲ ਤਿਲ ਦਾ ਪੈਸਾ ਹੁੰਦਾ, ਉਹਨੂੰ ਉਸੇ ਉੱਥੇ ਲੋਕਾਂ ਤੇ ਲਾਇਆ ਜਾਵੇ। ਔਰ ਇਹਨਾਂ ਨੇ ਐਸੀਆਂ ਆਦਤਾਂ ਬਣਾ ਰੱਖੀਆਂ ਕਿ ਵੀ ਪੂਰੇ ਹਲਕੇ ਦੇ ਵਿੱਚ ਜਿੱਥੇ ਕਿਤੇ ਗੁਰੂ ਘਰ ਅਕਾਲੀ ਦਲ ਹੋਇਆ, ਹੁਣ ਤਾਂ ਹੁਣ ਤਾਂ ਅਕਾਲੀ ਦਲ ਦਾ ਤਾਂ ਨਾਂ ਨਿਸ਼ਾਨ ਬਚਿਆ ਨਹੀਂ। ਇਹ ਗੁਰਪ੍ਰਤਾਪ ਕਿਸ ਹੈਸੀਅਤ ਨਾਲ ਬੈਠਾ ਸੀ, ਮੈਨੂੰ ਇਹ ਸਮਝ ਨਹੀਂ ਆਈ ਵੀ ਕਿਹੜੀ ਹੈਸੀਅਤ ਦੇ ਨਾਲ ਉਹ ਇਹ ਧਰਨੇ ਮੁਜ਼ਾਹਰੇ ਹੋ ਰਹੇ ਸੀ, ਕਿਸ ਹੈਸੀਅਤ ਦੇ ਨਾਲ ਉਹ ਧਰਨੇ ਦੀ ਅਗਵਾਈ ਕਰ ਰਿਹਾ ਸੀ। ਅਕਾਲੀ ਆ ਉਹ? ਹੁਣ ਤਾਂ ਜਿਹੜੀ ਸੁਧਾਰ ਲਹਿਰ ਸੀ ਉਹਦਾ ਉਹਦਾ ਵੀ ਭੋਗ ਪੈ ਗਿਆ, ਅਕਾਲੀ ਦਲ ਦੁਬਾਰਾ ਜੁਆਇਨ ਨਹੀਂ ਕੀਤੀ, ਕਿਸ ਹੈਸੀਅਤ ਦੇ ਨਾਲ ਉਹ ਬੰਦਾ ਇੱਥੇ ਬੈਠਾ ਸੀ? ਔਰ ਇਹਨਾਂ ਦਾ ਕੀ ਏਜੰਡਾ ਹੋਇਆ, ਇਹਨਾਂ ਦੀ ਆਈਡੀਓਲੋਜੀ ਕੀ ਆ, ਇਹਨਾਂ ਦਾ ਫਲਸਫਾ ਕੀ ਆ ਕਿ ਇੱਕ ਪੋਸਟਰ ਬਣ ਬਣ ਕੇ ਲੋਕਾਂ ਦੇ ਘਰਾਂ ਦੇ ਵਿੱਚ ਲੱਗ ਗਏ ਹੋਏ ਆ, ਅਕਾਲੀ ਦਲ, ਕਾਂਗਰਸ, ਬੀਐਸਪੀ, ਕਾਮਰੇਡਾਂ ਦਾ ਇੱਕ ਧੜਾ, ਪਤਾ ਨਹੀਂ ਕੀ ਕੀ, ਸੀਪੀਐਮ, ਐਮ ਐਮ, ਪਤਾ ਨਹੀਂ ਕਿਹੜੀ, ਪਤਾ ਨਹੀਂ ਕੀ ਕੀ ਇਕੱਠਾ ਕਰਕੇ ਇੱਕ ਐਸਾ ਇਹਨਾਂ ਨੇ ਰਲਗੋਬਾ ਬਣਾ ਕੇ ਰੱਖਿਆ ਹੋਇਆ। ਲੋਕਾਂ ਨੂੰ ਕੀ ਸਮਝਦੇ ਨੇ ਕਿ ਬਿਲਗੇ ਦੇ ਲੋਕ ਤਾਂ ਵੈਸੇ ਹੀ ਬਹੁਤ ਸਿਆਣੇ, ਉਹਨਾਂ ਨੂੰ ਤਾਂ ਵੈਸੇ ਹੀ ਪਤਾ ਕਿ ਵੀ ਇਹ ਕੀ ਕੀ ਕਰਤੂਤਾਂ ਕਰਦੇ ਆ ਤੇ ਇਹਨਾਂ ਨੂੰ ਕਿਹੋ ਜਿਹਾ ਉਹਦਾ ਫਲ ਦੇਣਾ। ਔਰ ਉਹਦਾ ਦੋਸ਼ ਜਿਹੜਾ ਗੌਰਮੈਂਟ ਤੇ ਇਹ ਮੰਨਦੇ ਮੜ੍ਹਦੇ ਆ ਜਾਂ ਕਿਸੇ ਆਰਓ ਤੇ ਮੜ੍ਹਦੇ ਆ, ਜੇ ਤੁਹਾਡੇ ਆਪਣੇ ਦਿਮਾਗ ਨਹੀਂ ਕੰਮ ਕਰਦੇ, ਤੁਸੀਂ ਆਪਣੇ ਕਾਗਜ਼ ਪੱਤਰ ਸਹੀ ਤਰੀਕੇ ਦੇ ਨਾਲ ਨਹੀਂ ਭਰੇ, ਉਹਦੇ ਵਿੱਚ ਕਿਸੇ ਦਾ ਕੀ ਕਸੂਰ ਹੈ? ਬਾਕੀ ਵੀ ਜੇ ਕਾਗਜ਼ ਪੱਤਰ ਕਿਸੇ ਦੇ ਰੱਦ ਕਰਾਉਣੇ ਹੋਣਗੇ ਤੇ ਇਹ ਜਿਹੜੇ ਧਨਾੜ ਖੜੇ ਆ ਇਹਨਾਂ ਦੇ ਕਰਦੇ, ਅਸੀਂ ਅਸੀਂ ਗਰੀਬਾਂ ਦੇ ਕਾਗਜ਼ ਦਾ ਪੱਤਰ ਰੱਦ ਕਰਵਾਉਣੇ ਸੀ। ਇਹ ਇਹ ਜਿਹੜੀਆਂ ਹੋਸ਼ੀਆਂ ਹਰਕਤਾਂ ਇਹਦੇ ਤੋਂ ਬਾਜ ਆ ਜਾਣ। ਔਰ ਇਹ ਮੈਂ ਇਹਨਾਂ ਦੇ ਚੋਣ ਕਮਿਸ਼ਨ ਦੇ ਵਿੱਚ ਸ਼ਿਕਾਇਤ ਹੀ ਨਹੀਂ ਕਰਨਾ ਚਾਹੁੰਦੀ। ਇਹਨਾਂ ਲੋਕਾਂ ਨੇ ਜਿਹੜੇ ਇਹ ਸਜ਼ਾ ਜਿੱਦਾਂ ਪਰਮਾਤਮਾ ਨੇ ਅੱਗੇ ਦਿੱਤੀ, ਇਦਾਂ ਇਹਨਾਂ ਨੂੰ ਅੱਗੇ ਵੀ ਦਊਗਾ ਆਉਣ ਵਾਲੇ ਸਮੇਂ ਦੇ ਵਿੱਚ। ਇਸ ਕਰਕੇ ਚੋਣ ਕਮਿਸ਼ਨ ਕੋਲ ਸ਼ਿਕਾਇਤ ਕਰਕੇ ਅਸੀਂ ਅਫਸਰਾਂ ਦਾ ਸਮਾਂ ਬਰਬਾਦ ਕਰੀਏ। ਇਹਨਾਂ ਨੇ ਅਨਾਉਂਸ ਹੋਰ ਤੇ ਹੋਰ ਗੁਰੂ ਉੱਥੇ ਗੁਰੂ ਘਰ ਦਾ ਗ੍ਰੰਥੀ ਉੱਥੇ ਪ੍ਰਚਾਰ ਕਰਨ ਲੱਗਿਆ ਹੋਇਆ ਧਰਨੇ ਦੇ ਵਿੱਚ, ਗੁਰੂ ਘਰ ਦਾ ਗ੍ਰੰਥੀ ਧਰਨੇ ਦੇ ਵਿੱਚ ਪ੍ਰਚਾਰ ਕਰ ਰਿਹਾ। ਕਿੱਥੇ ਮਤਲਬ ਇਹਨਾਂ ਨੇ ਆਪਣੀ ਸ਼ਰਮ ਹਯਾ ਲਾਹ ਕੇ ਰੱਖੀ ਹੋਈ ਆ ਕਿ ਤੁਸੀਂ ਕਰ ਕੀ ਰਹੇ ਹੋ? ਲੋਕ ਇਹ ਸਾਰੀਆਂ ਚੀਜ਼ਾਂ ਦੇਖਦੇ ਨੇ। ਔਰ
ਮੈਡਮ ਜੀ, ਇਹ ਕਾਂਗਰਸ ਅਕਾਲੀ ਦਲ ਦਾ ਸਮਝੌਤਾ ਕਿਹਾ ਜਾ ਸਕਦਾ? ਚੋਣ ਨਿਸ਼ਾਨ ਤਾਂ ਨਹੀਂ ਆਜ਼ਾਦ ਲਿਆ।
ਦੇਖੋ, ਕਾਂਗਰਸ ਅਕਾਲੀ ਦਲ ਦਾ ਸਮਝ, ਮੈਂ ਇਹ ਕਹਿੰਦੀ ਕਿ ਅਕਾਲੀ ਦਲ ਹੈ ਹੀ ਨਹੀਂ, ਅਕਾਲੀ ਦਲ ਕੋਈ ਲੀਡਰ ਹੀ ਹੈ ਨਹੀਂ ਇੱਥੇ। ਜੇ ਅਕਾਲੀ ਦਲ ਨੇ ਕਿਸੇ ਨੂੰ ਥਾਪਿਆ ਹੀ ਨਹੀਂ ਤੇ ਸਮਝੌਤਾ ਅਕਾਲੀ ਦਲ ਤੇ ਕਾਂਗਰਸ ਦਾ ਕਿਵੇਂ ਹੋ ਗਿਆ? ਦੂਸਰਾ ਇਹ ਆ ਵੀ ਕਾਂਗਰਸ ਵੀ ਜਿਹੜੀ ਅਸਲੀ ਕਾਂਗਰਸ ਦਾ ਜਿਹੜਾ ਲੀਡਰ ਹੁੰਦਾ ਸੀ ਕਿਸੇ ਵੇਲੇ, ਮੈਂ ਇਹ ਸਮਝਦੀ ਵੀ ਲੀਡਰ ਉਹ ਸੀ ਜਿਹਨੇ ਸਨੀ ਦੇ ਖਿਲਾਫ ਜਿਹੜੇ ਫੰਡਾਂ ਦੇ ਗਬਨ ਦੀ ਸ਼ਿਕਾਇਤ ਕੀਤੀ ਸੀ। ਅਸਲੀ ਕਾਂਗਰਸੀ ਲੀਡਰ ਤਾਂ ਉਹ ਸੀ, ਇਹ ਤਾਂ ਨਕਲੀ ਬਣੇ ਹੋਏ ਕਾਂਗਰਸੀ ਲੀਡਰ ਨੇ। ਇਹ ਇਹ ਹੁਣ ਨਵੀਆਂ ਨਵੀਆਂ ਚੀਜ਼ਾਂ ਮੈਨੂੰ ਨਗਰ ਦੇ ਵਿੱਚੋਂ ਸੁਣਨ ਨੂੰ ਮਿਲ ਰਹੀਆਂ। ਇਹ ਨਸ਼ਿਆਂ ਦੇ ਮਤਲਬ ਸੌਦਾਗਰ ਨੇ, ਨਸ਼ਿਆਂ ਵਾਲਿਆਂ ਨੂੰ ਪੁਸ਼ਤ ਪਨਾਹੀਆਂ ਦੇਣ ਵਾਲੇ ਲੋਕ ਨੇ। ਅਸੀਂ ਇਹਨਾਂ ਨੂੰ ਕਾਂਗਰਸ ਦੇ ਲੀਡਰ, ਜੇ ਕਾਂਗਰਸ ਦੇ ਲੀਡਰ ਹੁੰਦੇ ਤਾਂ ਕੀ ਕਾਂਗਰਸ ਪਾਰਟੀ ਇੱਥੇ ਆ ਕੇ ਪ੍ਰਚਾਰ ਨਾ ਕਰਦੀ? ਕੀ ਇੱਥੇ ਲੀਡਰ ਆਉਣ ਤੋਂ ਇਨਕਾਰੀ ਹੋ ਜਾਂਦੇ ਕਿ ਤੁਸੀਂ ਚੋਣ ਨਿਸ਼ਾਨ ਨਹੀਂ ਲਿਆ ਤਾਂ ਅਸੀਂ ਕਿਸ ਦਰਜੇ ਦੇ ਨਾਲ ਇੱਥੇ ਪਹੁੰਚ ਜਾਈਏ? ਇਹ ਸਭ ਇੱਕ ਠੱਗਾਂ ਦਾ ਟੋਲਾ ਇਕੱਠਾ ਹੋ ਗਿਆ ਜਿਹੜਾ ਦੁਬਾਰਾ ਤੋਂ ਬਿਲਗੇ ਨੂੰ ਲੁੱਟਣ ਦੀ ਤਾਕ ਦੇ ਵਿੱਚ ਬੈਠਾ, ਪਰ ਲੋਕ ਬਿਲਕੁਲ ਵੀ ਇਹਨਾਂ ਦੇ ਝਾਂਸੇ ਦੇ ਵਿੱਚ ਨਹੀਂ ਆਉਣਗੇ।
ਇਹ ਇਸ ਇਲੈਕਸ਼ਨ ਦੇ ਵਿੱਚ ਵੱਧ ਤੋਂ ਵੱਧ ਕਿੰਨੀਆਂ ਸੀਟਾਂ ਜਿੱਤਣ ਜਾ ਰਹੇ ਤੁਸੀਂ?
ਅਸੀਂ ਤਾਂ ਕੀ ਕਹਿੰਦੇ ਹੁੰਦੇ ਕਿ ਕਲੀਨ ਸਵੀਪ ਦੇ ਮੂਡ ਦੇ ਵਿੱਚ ਹੈ ਔਰ ਜਨਤਾ ਕਲੀਨ ਸਵੀਪ ਦੇ ਮੂਡ ਦੇ ਵਿੱਚ ਹੈ। ਅਸੀਂ ਤਾਂ ਚਲੋ ਮਿਹਨਤ ਕਰਨੀ, ਸਾਡੇ ਵਰਕਰ ਤਾਂ ਲੱਗੇ ਹੋਏ ਆ। ਅਸੀਂ ਤਾਂ ਹਰ ਵਰਕਰ ਇਸੇ ਲਈ ਇਸ ਕਰਕੇ ਕੈਂਡੀਡੇਟ ਲੱਗਿਆ ਕਿ ਉਹ ਇਲੈਕਸ਼ਨ ਨੂੰ ਜਿੱਤਣਾ ਹੈ, ਉਹਨੇ ਉਨੀ ਮਿਹਨਤ ਕਰ ਰਿਹਾ ਔਰ ਲੋਕ ਚਾਹੁੰਦੇ ਨੇ, ਲੋਕਾਂ ਦਾ ਮਨ ਬਣਿਆ ਹੋਇਆ ਕਿ ਇਹ ਇਹ ਸਾਰਾ ਜਿਹੜਾ ਟੋਲਾ ਇਕੱਠਾ ਹੋਇਆ, ਇਹਨੂੰ ਲਾਂਭੇ ਕੀਤਾ ਜਾਊਗਾ।
ਧੰਨਵਾਦ।
ਧੰਨਵਾਦ ਜੀ।
ਹਾਂਜੀ ਸੰਤੋਖ ਸਿੰਘ ਬਿਲਗਾ ਜੀ, ਇਸ ਵੇਲੇ ਤੁਸੀਂ ਡੋਰ ਟੂ ਡੋਰ ਜਿਹੜਾ ਆ ਉਹ ਨਗਰ ਪੰਚਾਇਤ ਚੋਣਾਂ ਨੂੰ ਲੈ ਕੇ ਕਰ ਰਹੇ ਹੋ, ਕਿਹੋ ਜਿਹਾ ਲੋਕਾਂ ਦਾ ਹੁੰਗਾਰਾ?
ਦੇਖੋ, ਜਿੰਨੇ ਅਸੀਂ ਵਾਰਡ ਸਵੇਰ ਤੋਂ ਲੈ ਕੇ ਕੱਢੇ ਆ, ਦੋ ਨੰਬਰ, ਦਸ ਨੰਬਰ, ਗਿਆਰਾਂ ਨੰਬਰ, ਬਾਰਾਂ ਨੰਬਰ, ਲੱਗਦਾ ਹੈ ਵੀ ਲੋਕ ਪੂਰਾ ਮੂਡ ਬਣਾ ਚੁੱਕੇ ਆ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਤੇ ਜਿਹੜੇ ਨਾਲ ਉਹਦੇ ਅਲਾਈਜ਼ ਆ, ਉਹ ਗੱਠਜੋੜ ਦੇ ਉਮੀਦਵਾਰਾਂ ਨੂੰ ਪੂਰਾ ਲੋਕਾਂ ਨੇ ਜਿਤਾਉਣ ਲਈ ਲਗਭਗ ਮਨ ਬਣਾ ਲਿਆ।
ਜੀ ਜੀ ਸੰਤੋਖ ਸਿੰਘ ਜੀ, ਇਸ ਦੌਰਾਨ ਕੋਈ ਲੋਕ ਆਪਣੀਆਂ ਡਿਮਾਂਡਾਂ ਵੀ ਕਰਦੇ ਆ?
ਲੋਕਾਂ ਨੇ ਡਿਮਾਂਡਾਂ ਕੀਤੀਆਂ ਔਰ ਅਸੀਂ ਇਹ ਨਾਲ ਇਹ ਵੀ ਕਿਹਾ ਵੀ ਇਹ ਕੋਈ ਇਦਾਂ ਨਹੀਂ ਵੀ ਅਸੀਂ ਕੱਲ ਲਾਰੇ ਲਾ ਕੇ ਵੋਟਾਂ ਲੈ ਕੇ ਮੁੜ ਕੇ ਚੱਲ ਜਾਈਏ। ਅਸੀਂ ਇਹਨਾਂ ਨੂੰ ਭਰੋਸਾ ਦਿੱਤਾ ਵੀ ਅਗਰ ਇਹ ਕਮੇਟੀ ਜਿਹੜੀ ਚੁਣੀ ਜਾਂਦੀ, ਜਿਹੜੀ ਉਮੀਦਵਾਰ ਅਸੀਂ ਖੜੇ ਕੀਤੇ ਆ, ਤੇ ਅਸੀਂ ਪੰਜ ਸਾਲ ਲੋਕਾਂ ਦੇ ਭਰੋਸੇ ਤੇ ਪੂਰੀ ਤਰ੍ਹਾਂ ਖਰੇ ਉਤਰਾਂਗੇ ਔਰ ਲੋਕਾਂ ਨੂੰ ਵੀ ਸਾਡੇ ਤੇ ਯਕੀਨ ਆ ਵੀ ਅਸੀਂ ਪਹਿਲਾਂ ਉਹ ਲੋਕ ਆ ਜਿਹੜਾ ਬਿਨਾਂ ਕਿਸੇ ਪਦਵੀਆਂ ਤੋਂ ਲੋਕਾਂ ਲਈ ਚੌਵੀ ਘੰਟੇ ਲੜਦੇ ਆ।
ਤੇ ਕੋਈ ਇੱਕ ਦੋ ਕੰਮ ਗਿਣਾਓਗੇ, ਕਿਹੜੇ ਕਿਹੜੇ ਲੋਕਾਂ ਦੀਆਂ ਡਿਮਾਂਡਾਂ?
ਦੇਖੋ, ਲੋਕਾਂ ਦੀਆਂ ਡਿਮਾਂਡਾਂ ਸਾਡੇ ਕੋਲ ਆਈਆਂ, ਇੱਕ ਤਾਂ ਆਈਆਂ ਜਿਹੜੀਆਂ ਕਿਸਾਨਾਂ ਦੀਆਂ ਖਾਲੇ ਪੱਕਿਆਂ ਕਰਨ ਦੀ, ਉਹਦੇ ਵਿੱਚ ਵੀ ਅਸੀਂ ਮੈਡਮ ਹੁਣਾਂ ਨੂੰ ਗੱਲ ਕੀਤੀ ਆ ਬਈ ਜਿਹੜੇ ਕਿਸਾਨਾਂ ਦੇ ਨਹਿਰਾਂ ਤੋਂ ਖਾਲੇ ਨਿਕਲਦੇ ਆ, ਉਹਨਾਂ ਨੂੰ ਬਿਨਾਂ ਕਿਸੇ ਭੇਦਭਾਵ ਦੇ ਇਹਨਾਂ ਨੂੰ ਪੱਕਿਆਂ ਕੀਤਾ ਜਾਵੇ।
ਜੀ
ਔਰ ਸਾਨੂੰ ਭਰੋਸਾ ਦਵਾਇਆ ਗਿਆ ਬਈ ਜਿਹੜਾ ਅਪ੍ਰੈਲ ਤੇ ਅੰਤ ਤੱਕ ਜਿੰਨੇ ਸਾਡੇ ਏਰੀਏ ਦੇ ਲਗਭਗ ਖਾਲੇ ਪੈਂਦੇ ਆ, ਉਹਨਾਂ ਨੂੰ ਸਾਰਿਆਂ ਨੂੰ ਪੱਕਾ ਕਰ ਦਊ। ਹੋਰ ਲੋਕਾਂ ਦੀਆਂ ਹੋਰ ਵੀ ਸਮੱਸਿਆਵਾਂ ਹੈਗੀਆਂ। ਲੋਕ ਇਹ ਵੀ ਸਵਾਲ ਕਰਦੇ ਆ ਬਈ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਵੀ ਕਮੀ ਆ, ਸਕੂਲਾਂ ਵਿੱਚ ਮਾਸਟਰਾਂ ਦੀ ਵੀ ਕਮੀ ਆ, ਜਾਂ ਹੋਰ ਇੱਦਾਂ ਦੀਆਂ ਜੋ ਵੀ ਲੋਕ ਲਿਆ, ਜਾਂ ਕਿਤੇ ਨਾ ਕਿਤੇ ਮਤਲਬ ਆਹ ਸੀਵਰੇਜ ਦਾ ਕੰਮ ਚੱਲ ਰਿਹਾ, ਕਿਤੇ ਸੜਕਾਂ ਨਵੀਆਂ ਬਣਨ ਵਾਲਾ ਮਸਲਾ। ਅਸੀਂ ਇਹ ਭਰੋਸਾ ਦਵਾਉਂਦੇ ਆ ਬਈ ਖਾਸ ਤੌਰ ਤੇ ਜਿਹੜੀ ਸਾਡੇ ਵਰਗੀ ਧਿਰ ਵਿੱਚ ਬੈਠੀ ਆ, ਜਿਹੜੇ ਵਾਅਦੇ ਕੀਤੇ ਇਹਨਾਂ ਲੋਕਾਂ ਨਾਲ, ਉਹਨੂੰ ਪੂਰੇ ਨਾ ਪੂਰੇ ਅੰਤ ਤੱਕ ਪੂਰਾ ਕਰਾਇਆ ਜਾਵੇਗਾ। ਔਰ ਪੂਰਾ ਕਰਾਉਣ ਲਈ ਜੇ ਸਾਨੂੰ ਕਿਤੇ ਐਜੀਟੇਸ਼ਨ ਐਜੀਟੇਸ਼ਨ ਦੀ ਵੀ ਲੋੜ ਪਈ, ਅਸੀਂ ਉਹ ਐਜੀਟੇਸ਼ਨ ਵੀ ਲੜਾਂਗੇ।
ਇਹ ਜਿਹੜਾ ਬਿਲਗੇ ਦੇ ਵਿੱਚ ਇੱਕ ਗੱਠਜੋੜ ਬਣਿਆ ਆ, ਉਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਆ?
ਦੇਖੋ, ਉਹ ਮੈਂ ਤਾਂ ਗੱਠਜੋੜ ਕਾਹਦਾ ਜੀ, ਅਕਾਲੀ ਦਲ ਦੀ ਪੂਰੀ ਫੂਕ ਨਿਕਲੀ ਪਈ ਆ।
ਜੀ
ਹਾਲਾਤ ਇਦਾਂ ਦੇ ਬਣ ਗਏ ਬਈ ਜਿਹੜੀ ਕੁਛ ਦਿਨ ਪਹਿਲਾਂ ਕਾਂਗਰਸ ਕਹਿ ਰਹੀ ਸੀ ਵੀ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਨਿਸ਼ਾਨ ਤੇ ਲੜਾਂਗੇ,
ਅੱਜ ਪਾਰਟੀ ਦਾ ਇਹ ਫੈਸਲਾ ਹੈ ਕਿ ਅਸੀਂ ਤੇਰਾਂ ਦੀਆਂ ਤੇਰਾਂ ਜੋ ਵਾਰਡਾਂ ਨੇ, ਜੋ ਆਉਣ ਵਾਲੀ ਇਲੈਕਸ਼ਨ ਹੈ, ਉਹਦੇ ਵਿੱਚ ਅਸੀਂ ਕਾਂਗਰਸ ਪਾਰਟੀ ਦੇ ਸਿੰਬਲ ਤੇ ਇੱਥੋਂ ਲੜਾਂਗੇ।
ਅੱਜ ਉਹਨਾਂ ਨੇ ਜਿੰਨੀਆਂ ਚਾਰ ਸੀਟਾਂ ਜਿਹੜੀਆਂ ਲੜਦੇ ਵੀ, ਨਾ ਅਕਾਲੀ ਦਲ ਨੇ ਨਿਸ਼ਾਨ ਲਿਆ, ਨਾ ਸੀਪੀਐਮ ਨੇ ਨਿਸ਼ਾਨ ਲਿਆ, ਨਾ ਬਹੁਜਨ ਸਮਾਜ ਪਾਰਟੀ ਨੇ ਨਿਸ਼ਾਨ ਲਿਆ ਤੇ ਨਾ ਕਾਂਗਰਸ ਨੇ। ਇਹਦਾ ਮਤਲਬ ਜਦ ਇਹ ਵੱਡੀਆਂ ਪਾਰਟੀਆਂ ਕਾਂਗਰਸ ਨਿਸ਼ਾਨਾਂ ਤੋਂ ਬਗੈਰ ਲੜ ਰਹੀਆਂ, ਇਹਦਾ ਮਤਲਬ ਪੱਲੇ ਦਾਣੇ ਹੈ ਨਹੀਂ।
ਇਹ ਹਾਰ ਪਹਿਲੇ ਕਬੂਲੀ ਇਹਨਾਂ ਨੇ?
ਉਹ ਤਾਂ ਦੀਦੀ ਹੈ ਜੀ, ਭੁਲੇਖਾ ਹੀ ਕੋਈ ਨਹੀਂ। ਹਾਲਾਤ ਇਸ ਵੇਲੇ ਇਹ ਬਣ ਗਏ, ਅਸੀਂ ਆ ਦੇਖੋ ਤੁਹਾਡੇ ਸਾਹਮਣੇ ਵੱਡਾ ਕਾਫਲਾ ਲੋਕਾਂ ਦੇ ਵਿੱਚ ਜਾ ਰਿਹਾ ਔਰ ਅਸੀਂ ਫੈਸਲਾ ਕੀਤਾ ਵੀ ਜਿੰਨੇ ਦਿਨ ਐਨ ਇੱਕੀ ਤਰੀਕ ਦਾ ਵੀਹ ਤਰੀਕ ਸ਼ਾਮ ਤੱਕ ਐਦਾਂ ਹੀ ਲੋਕਾਂ 'ਚ ਜਾਵਾਂਗੇ ਔਰ ਲੋਕ ਇਦਾਂ ਹੀ ਨਹੀਂ ਜਾ ਕੇ ਅਸੀਂ ਵੀ ਪਰਚੀ ਫੜਾ ਕੇ ਮੁੜ ਆਉਂਦੇ ਹਾਂ। ਅਸੀਂ ਇਕੱਲੇ ਇਕੱਲੇ ਘਰ ਜਾ ਕੇ ਲੋਕਾਂ ਕੋਲ ਇਹ ਵੀ ਦੱਸ ਰਹੇ ਹਾਂ ਵੀ ਤੁਹਾਡੀ ਕੋਈ ਸਮੱਸਿਆ ਜਾਂ ਤੁਹਾਨੂੰ ਕੋਈ ਇਤਰਾਜ਼ ਆ ਜਾਂ ਕੋਈ ਤੁਸੀਂ ਚਾਹੁੰਦੇ ਕੀ ਆਉਣ ਵਾਲੇ ਸਮੇਂ 'ਚ ਕਿੱਦਾਂ ਦੀ ਕਮੇਟੀ ਹੋਵੇ। ਅਸੀਂ ਪੂਰਾ ਲੋਕਾਂ ਕੋਲ ਜਾ ਕੇ ਟਾਈਮ ਲਾ ਕੇ ਲੋਕਾਂ ਦੀ ਗੱਲ ਸੁਣ ਕੇ ਫੇਰ ਅੱਗੇ ਤੁਰਦੇ ਹਾਂ ਨਾ। ਔਰ ਸਾਡਾ ਜਿਹੜਾ ਗੱਠਜੋੜ ਆ ਇਹ ਆਮ ਆਦਮੀ ਪਾਰਟੀ ਦਾ, ਜਿਹੜੇ ਉਹਦੇ ਅਲਾਈਜ਼ ਆ, ਭਾਈਵਾਲ ਆ, ਸਾਨੂੰ ਪੂਰੀ ਤਰ੍ਹਾਂ ਉਮੀਦ ਆ ਵੀ ਇਹ ਜਿਹੜੀ ਹੁੰਝਾ ਫੇਰੇ ਜਿੱਤ ਪ੍ਰਾਪਤ ਸਾਡਾ ਗੱਠਜੋੜ ਕਰੇਗਾ।
ਬਿਲਗਾ ਜੀ, ਜਿਹੜਾ ਇਹ ਚੋਣ ਗੱਠ ਜੋੜ ਤਹਿਤ ਜਿਹੜਾ ਦਸ ਨੰਬਰ ਵਾਰਡ ਆ, ਉਹਦੇ ਵਿੱਚ ਬਲਵੀਰ ਸਿੰਘ ਦੀ ਕਿਹੋ ਜਿਹੀ ਪੋਜੀਸ਼ਨ ਹੈ?
ਦੇਖੋ, ਜਿਹੜਾ ਬਲਵੀਰ ਸਿੰਘ ਹੈ, ਵੈਸੇ ਤਾਂ ਅਸੀਂ ਜਿਹੜੀ ਸਾਰੀ ਟੀਮ ਉਤਾਰੀ ਆ ਉਹ ਲੋਕਾਂ ਨੂੰ ਸਮਰਪਿਤ ਆ, ਪਰ ਬਲਵੀਰ ਸਿੰਘ ਇਹ ਆ ਵੀ ਉਹ ਚੌਵੀ ਘੰਟੇ ਹੀ ਮਜ਼ਦੂਰਾਂ ਲਈ, ਕਿਸਾਨਾਂ ਲਈ, ਛੋਟੇ ਦੁਕਾਨਦਾਰਾਂ ਲਈ ਜਿਹੜਾ ਵੀ ਸੰਘਰਸ਼ ਚੱਲਦਾ ਉਹ ਚੌਵੀ ਘੰਟੇ ਉਹਦੇ ਵਿੱਚ ਹਾਜ਼ਰ ਆ। ਉਹ ਆਪ ਬੇਜ਼ਮੀਨਾ ਆ, ਪਰ ਤੁਸੀਂ ਦੇਖਿਆ ਹੋਣਾ ਵੀ ਦਿੱਲੀ ਦੇ ਮੋਰਚੇ ਦੇ ਵਿੱਚ ਉਹ ਤੇਰਾਂ ਮਹੀਨੇ ਉੱਥੇ ਬੈਠਾ ਰਿਹਾ। ਉੱਦਾਂ ਹੋਰ ਵੀ ਜਿੱਥੇ ਮਜ਼ਦੂਰਾਂ ਦੇ, ਕਿਸਾਨਾਂ ਦੇ ਮਸਲੇ ਹੁੰਦੇ ਆ, ਚੌਵੀ ਘੰਟੇ ਸਮਰਪਿਤ ਆ। ਔਰ ਅਸੀਂ ਇਹ ਕਹਿੰਦੇ ਆ ਵੀ ਉਹ ਇਦਾਂ ਦਾ ਸਾਥੀ ਆ ਜਿਹੜਾ ਘਰ ਦੇ ਕੰਮ ਛੱਡ ਕੇ ਲੋਕਾਂ ਨੂੰ ਪਹਿਲਾਂ ਵੀ ਚੌਵੀ ਘੰਟੇ ਹਾਜ਼ਰ ਹੁੰਦਾ ਤੇ ਆਉਣ ਵਾਲੇ ਕੱਲ੍ਹ ਦੇ ਸਮੇਂ 'ਚ ਵੀ ਇੱਕ ਉਮੀਦਵਾਰ ਇਦਾਂ ਦਾ ਹੋਣਾ ਜਿੱਤ ਕੇ ਅੱਗੇ ਆਉਂਦਾ ਤਾਂ ਜਦੋਂ ਮਰਜ਼ੀ ਚੌਵੀ ਘੰਟੇ ਲੋਕ ਉਹਨਾਂ ਨਾਲ ਸੰਪਰਕ ਕਰ ਸਕਦੇ ਤੇ ਉਹਨੂੰ ਉਹਦੀਆਂ ਸੇਵਾਵਾਂ ਲੈ ਸਕਦੇ।
ਠੀਕ ਆ, ਧੰਨਵਾਦ ਜੀ।
ਓਕੇ।